ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਲਾਗੇ ਦਾ ਪਿੰਡ ਹੈਗਾ ਜੀ ਘਰਿਆਲਾ, ਦਿਆਲਪੁਰ ਰੋਡ ਤੇ ਵੀਰ ਹੋਣਾ ਦੀਆਂ ਹਵੇਲੀਆਂ ਜੀ। ਤੇ ਵੀਰ ਹੋਣਾ ਕੋਲ ਨੀਲੀ ਰਾਵੀ ਦੀ ਮੱਝ ਵਿਕਾਊ ਆ ਜੀ। ਅੱਜ ਤਰੀਕ ਹੈਗੀ ਹੈ ਜੀ 7 ਸਤੰਬਰ 2025, ਸਮਾਂ ਕੋਈ ਸ਼ਾਮ ਦੇ 6:30 ਵਜੇ ਦਾ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਵੀਰ ਕੋਲ ਨੀਲੀ ਰਾਵੀ ਦੀ ਮੱਝ ਵਿਕਾਊ ਆ ਜੀ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਵਧੀਆ।
ਠੀਕ ਠਾਕ?
ਹਾਂਜੀ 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 ਹਾਂਜੀ, ਨੀਲੀ ਰਾਵੀ ਦੀ ਦੂਜੇ ਸੂਏ ਝੋਟੀ ਵੀਰ ਜੀ।
ਨੀਲੀ ਰਾਵੀ ਦੀ ਮੱਝ ਆ ਗਈ ਹੈ ਨਾ ਜੀ? ਦੂਜੇ ਸੂਏ ਝੋਟੀ ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸ਼ਾਹੀ ਸੂਈ ਨੂੰ?
ਇਹਨੂੰ ਵੀਰ ਜੀ 14-15 ਦਿਨ ਹੋ ਗਏ ਸੂਈ ਨੂੰ ਜੀ। ਹਾਂਜੀ, ਮਗਰ ਕੱਟੀ ਹੈ ਇਹਦੇ।
14-15 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈ ਨਾ ਜੀ?
ਹਾਂਜੀ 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 ਹਾਂਜੀ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਹੈਗੀਆਂ ਵੀਰ ਜੀ।
ਪੂਰੀ ਕੁਆਲਿਟੀ ਦੇ ਵਿੱਚ ਤੇ ਚਾਰੇ ਪੈਰ ਧੋਤੇ ਹੈ ਨਾ ਜੀ? ਪੂਰੀਆਂ ਪੂਰੀਆਂ ਕਲੀਅਰ ਹੈ ਨਾ ਇਹ, ਬਿੱਲੀ ਮਣਕੀ ਅੱਖ।
ਹਾਂਜੀ, ਮਣਕੀ ਅੱਖਾਂ ਜੀ, ਚੈੱਕ ਕਰੋ।
ਲਓ ਜੀ, ਕਰੋ ਜੀ ਚੈੱਕ। ਤੇ ਮਗਰ ਕੱਟੀ ਹੈਗੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਆ ਵੀਰ ਜੀ?
ਦੁੱਧ ਵੀਰ ਜੀ ਇਹਦਾ 11 ਲੀਟਰ ਇਸ ਟਾਈਮ ਪੂਰਾ ਮੌਜੂਦ ਹੈ ਜੀ, ਤੇ ਚਵਾਈ ਇਹਦੀ ਆਪਾਂ ਦੋ ਟਾਈਮ ਕਰਾ ਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਰਾਓ ਜੀ ਖੋਲ ਕੇ ਚੈੱਕ।
ਹਾਂਜੀ ਹਾਂਜੀ।
ਤੇ ਚਵਾਈ ਕਰਾਏ ਦਈਏ ਨਾ ਜੀ ਹੁਣ, ਟਾਈਮ ਤੇ ਹੋਇਆ।
ਚਵਾਈ ਵੀਰ ਜੀ ਸਵੇਰੇ 6:30 ਚਵਾਈ ਹੋਈ ਆ ਤੇ ਹੁਣ 6:30 ਫੇਰ ਉਹ ਚੱਲੇ ਆ, ਚਵਾਈ ਆਪਾਂ ਕਰਾ ਦੇਣੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕਰੋ ਜੀ ਚੈੱਕ। 11 ਲੀਟਰ ਪੱਕਾ ਸ਼ਾਹੀ ਦੁੱਧ।
ਹਾਂਜੀ ਹਾਂਜੀ ਵੀਰ ਜੀ, ਦੋ ਟਾਈਮ ਚਵਾਈ ਕਰਾ ਕੇ ਦਵਾਂ, ਜਿਹੜੇ ਵੀਰ ਭਰਾ ਨੇ ਲੈਣੀ ਆਪਾਂ ਚਵਾਈ ਦੋ ਟਾਈਮ ਪੂਰੀ ਕਰਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਦੂਜਾ ਸੂਆ ਜੀ।
ਦੂਸਰਾ ਸੂਆ ਹਨਾ ਜੀ? ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸ਼ਾਹੀ ਸੂਈ ਨੂੰ ਇਹਨੂੰ?
14-15 ਦਿਨ ਹੋ ਗਏ ਵੀਰ ਜੀ।
14-15 ਦਿਨ ਹੋ ਗਏ ਹਨਾ ਜੀ?
ਹਾਂਜੀ,
ਠੀਕ ਹੈ ਜੀ। ਨਿਸ਼ਾਨੀਆਂ ਪੂਰੀਆਂ ਨਾ ਜੀ, ਕੋਈ ਸ਼ੱਕ ਨਹੀਂ।
ਨਿਸ਼ਾਨੀਆਂ ਪੂਰੀਆਂ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਕਰਾਉਣੀ ਚਵਾਈ ਸ਼ਾਹੀ?
ਹਾਂਜੀ ਹਾਂਜੀ, ਚਵਾਈ ਕਰਾ ਦਈਏ ਜੀ।
ਕਰਾਓ ਸ਼ੁਰੂ ਫਿਰ।
ਹਾਂਜੀ
ਥਣ ਥੁਣ ਸ਼ਾਹੀ ਚਾਰੇ ਓਕੇ?
ਵੀਰ ਜੀ, ਚਵਾਈ ਇੱਕ ਨੰਬਰ ਲੱਗੀ ਝੋਟੀ ਨੂੰ ਜੀ,
ਠੀਕ ਹੈ ਜੀ,
ਜਿਹੜਾ ਵੀਰ ਆ ਉਹ ਚੋਗੇ ਨਹੀਂ ਛੱਡਦਾ।
ਬਿਲਕੁਲ ਜੀ ਬਿਲਕੁਲ।
ਪਸਮਾ ਕਰਕੇ ਤੇ ਮੈਂ ਚੋ ਦੇ
ਲਓ ਜੀ, ਕਰੋ ਜੀ ਚੈੱਕ।
ਹਨੇਰਾ ਥੋੜਾ ਜਿਹਾ ਬੰਦ।
ਪਸਮਾਈ ਜੀ।
ਹਾਂਜੀ ਹਾਂਜੀ, ਪਸਮਾਈ ਵੀਰ ਜੀ।
ਲਓ ਜੀ, ਕਰਮਾਂ ਵਾਲੀ ਐ, ਪੂਰੀ ਸੀਲ ਸਲੱਗ ਖੜੀ ਐ ਬਿਲਕੁਲ।
ਆ ਲੈ ਬਾਹਰ।
ਬਾਲਟੀ ਦਿਖਾ ਦੇ।
ਦਿਖਾਤੀ ਦਿਖਾਤੀ ਸ਼ਾਹੀ। ਅਗਲੇ ਥਣਾਂ ਦੀ ਚਵਾਈ,
ਅਗਲੇ ਥਣਾਂ ਦੁੱਧ ਖਾ ਦੇ।
ਅਗਲੇ ਥਣਾਂ ਦੁੱਧ ਹੈ ਨਾ। ਪਿਛਲੇ ਥਣਾਂ ਚਵਾਈ ਹੋ ਗਈ ਸ਼ੁਰੂ।
ਹੂੰ। ਕੱਟੀ ਛੱਡ ਦੇ।
ਲਓ ਜੀ, ਹੋ ਗਈ ਕੰਪਲੀਟ ਸ਼ਾਹੀ।
ਉਹ ਕੱਟੀ ਨੂੰ ਛੱਡ ਦੇ ਦੋਕੇ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਤੇ ਇਹ ਛੱਡਤੀ ਕੱਟੀ। ਠੀਕ ਹੈ ਜੀ।
ਜਿੰਨੇ ਵੀਰ ਜੀ ਫੇਰ ਹੀ ਨਹੀਂ ਦੁੱਧ ਹੋਊਗਾ। ਸਵੇਰੇ 6:30 ਵਜੇ ਆਪਦੀ ਚੋਏ ਲਾ ਲਓ, ਫੇਰ 5.5 ਕਿਲੋ ਦੁੱਧ ਹੋਊ ਸਵੇਰੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ, 6:30 ਸਵੇਰੇ ਚੋਈ ਤੇ 6:30 ਹੁਣ ਚੋਈ।
ਤੇ ਠੀਕ ਹੈ ਜੀ, 6:30 ਸਵੇਰੇ ਚੋਈ ਤੇ 6:30 ਹੁਣ, ਪੂਰੇ ਪੂਰੇ ਟਾਈਮ ਤੇ, ਹਨਾ ਜੀ?
ਪੂਰੇ ਪੂਰੇ ਟਾਈਮ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੋ ਆਪਦੀ,
ਠੀਕ ਹੈ ਜੀ, ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲੇ, ਹਨਾ ਜੀ, ਦੋ ਟਾਈਮ।
ਹਾਂਜੀ ਹਾਂਜੀ, ਪੂਰੀ
ਤਸੱਲੀ ਕਰ ਲੈ ਆਪਦੀ ਦੋ ਡੰਗ।
ਠੀਕ ਹੈ ਜੀ, ਠੀਕ।
ਆਪਾਂ ਮੱਝ ਇਹ ਨਹੀਂ ਵੀ 7 ਕਿਲੋ ਦੀ ਵੀਰ ਜੀ ਬਾਲਟੀ ਆ, ਦੁੱਧ ਇਸ ਟਾਈਮ 6 ਕਿਲੋ ਹੀ ਹੋਊਗਾ।
ਹਾਂਜੀ ਹਾਂਜੀ,
ਦੁੱਧ ਦੋਵੇਂ ਟਾਈਮ 12 ਕਿਲੋ ਹੋਊ।
ਬਿਲਕੁਲ ਬਿਲਕੁਲ,
ਆਪਾਂ 11 ਲੀਟਰ ਤਾਂ ਕਿਹਾ ਵੀ ਕਈ ਵਾਰ ਡੰਗਰ ਬਗਾਨੇ ਘਰ ਜਾ ਕੇ ਘਟਾ ਜਾਂਦਾ।
ਘਟਾ ਜਾਂਦਾ, ਘਟਾ ਜਾਂਦਾ, ਬਿਲਕੁਲ, ਉਹ ਤਾਂ ਗੱਲ ਹੈਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਇਹਦਾ ਵੀਰ ਜੀ ਰੇਟ ਆਪਾਂ 1.10 ਕਰਦੇ ਆ, ਪਰ ਜਿਹੜੀ ਯੈਸ ਨੋ 1.5 ਹੀ ਦੇਣੀ ਆਪਾਂ।
1.5 ਦੀ, ਹਨਾ ਜੀ?
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਛੋੜ ਛੱਪਾ ਕੇ ਮਾਨਤਾਨ ਪੂਰਾ ਹੋਊ ਸ਼ਾਹ ਜੀ?
ਨਹੀਂ, ਛੋਟ ਛੱਪਾ ਹੀ ਹੋਣਾ ਵੀਰ ਜੀ 1.5 ਚੋਂ ਤਾਂ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਆਣ ਕੇ।
ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰੇ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਹਾਂਜੀ। ਆਪਣਾ ਨੰਬਰ ਹੈਗਾ ਵੀਰ ਜੀ 9876330139।
ਠੀਕ ਹੈ ਜੀ।
ਹਾਂਜੀ, ਤੇ ਹਵੇਲੀਆਂ ਆਪਣੀਆਂ ਪੈਂਦੀਆਂ ਵੀਰ ਜੀ ਠੱਠੇ ਤੋਂ ਜਿਹੜਾ ਮੱਖੀ ਰੋਡ, ਦਿਆਲਪੁਰ ਰੋਡ ਮੇਨ, ਉਹਦੇ ਉੱਤੇ ਹੀ ਆਪਣੀਆਂ ਹਵੇਲੀਆਂ ਜੀ।
ਹਾਂਜੀ,
ਮੋਨੂ ਵਪਾਰੀ ਕਹਿ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਜੀ।
ਠੀਕ ਹੈ ਜੀ।
ਹਾਂਜੀ
ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਓਕੇ ਸ਼ਾਹ ਜੀ, ਧੰਨਵਾਦ ਜੀ।
ਧੰਨਵਾਦ ਵੀਰ ਜੀ।
ਠੀਕ ਹੈ ਦੋਸਤੋ, ਇਹ ਹੀ ਆਪਣਾ ਅੱਜ ਦਾ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।